ये एक बड़ा लंबा मसला था, तकरीबन तीन साल से हम इस बच्ची को जो है दुआएं खिला रहे थे, लेकिन थोड़ी देर में आराम होता था, फिर दर्द होता था।
ਹੂੰ ਜੀ।
बहरहाल करते करते हम बहुत दूर गए, यहाँ तक कि हम लोग अमृतसर में आ गए।
ਹੂੰ
फिर वहाँ से जब हमें क्लियर हुआ तो हमारे एक जानने वाले एक साहब थे, बड़े हमदर्द हैं, उनके ज़रिए से हम डॉक्टर साहब के पास पहुँचे।
ਹੂੰ
और अल्फाज तो नहीं है मेरे पास, आप तो समझ रहे, you know very well, लेकिन हम इनसे रिक्वेस्ट ये करेंगे कि हमें एक रास्ता तो मिला आज, लेकिन हमारा ये रास्ता इतना पक्का हो जाए कि हमारे इलाके में बहुत गरीब बच्चे बच्चियाँ हैं, वो लोग अफोर्ड नहीं कर सकते।
ਹੂੰ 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 ਹੂੰ
ये, ये सच है।
ਹੂੰ ਹੂੰ
पहाड़ी इलाका है, तो तालीम भी इतनी ज़्यादा नहीं है, फिर उनके पास कोई कारोबार बिजनेस भी नहीं है। तो इस वक्त हमें क्या, हमारा चेहरा आपको बता रहा हम कितने खुश हैं। नहीं सिखाता आपस में बैर रखना, हिंदी है हम वतन है हिंदुस्तान हमारा।
ਹੂੰ
और फिर शायद गालिबन गुरु नानक जी महाराज ने कहा था कि अव्वल अल्लाह नूर उपाया, कुदरत दे सब बंदे, एक नूर थी सब पैदा कीते, कौन भले कौन मंदे। तो जनाब ये हमारे ये हमारे मैं कहूँगा कि अरबी में कहेंगे क़ल्ब, ये हमारे हार्ट, हमारे दिल हैं डॉक्टर अनुभव शर्मा।
ਹੂੰ ਹੂੰ ਹੂੰ। ਸਰ, ਇਸ ਕੇਸ ਬਾਰੇ ਦੱਸੋ, ਕਿੱਦਾਂ ਇਸ ਲੜਕੀ ਤੁਹਾਡੇ ਤੱਕ ਇਹਨਾਂ ਨੇ ਸੰਪਰਕ ਕੀਤਾ, ਕਿਸ ਤਰ੍ਹਾਂ ਪੁੰਛ ਤੋਂ ਇਹ ਲੁਧਿਆਣੇ ਡੀਐਮਸੀ ਹਸਪਤਾਲ ਤੱਕ ਪਹੁੰਚ ਕੀਤੀ, ਥੋੜਾ ਇਸ ਕੇਸ ਬਾਰੇ।
ਹਾਂਜੀ, ਸੋ ਬੇਸਿਕਲੀ ਇਹਨਾਂ ਨੇ ਅ, ਬੱਚੇ ਨੂੰ ਚਾਰ ਪੰਜ ਸਾਲ ਤੋਂ ਪੇਨ ਹੋ ਰਹੀ ਸੀਗੀ ਤੇ ਉੱਥੇ ਲੋਕਲ ਜਿਹੜੇ ਹੈਗੇ ਡਾਕਟਰ ਸਾਹਿਬ ਨੇ, ਉਹਨਾਂ ਨੇ ਦਵਾਈ ਵਗੈਰਾ ਦੇ ਕੇ ਥੋੜਾ ਪੇਨ ਘਟਾਈ ਇਹਨਾਂ ਦੀ, ਪਰ ਪੰਜ ਛੇ ਮਹੀਨੇ ਤੋਂ ਪੇਨ ਕਾਫੀ ਜ਼ਿਆਦਾ ਵੱਧ ਗਈ ਸੀ।
ਹੂੰ ਹੂੰ ਹੂੰ
ਤਾਂ ਉੱਥੇ ਇੱਕ ਲੋਕਲ ਇਹਨਾਂ ਦੇ ਪੁੰਛ ਸੈਕਟਰ 'ਚ ਡਾਕਟਰ, ਇੱਕ ਪੀਐਚਡੀ ਡਾਕਟਰ ਸਾਹਿਬ ਹੈਗੇ ਆ, ਉਹਨਾਂ ਨੇ ਆਪਣੇ ਦੋਸਤਾਂ ਸੰਬੰਧੀ ਨਾਲ ਪੈਸਾ ਇਕੱਠਾ ਕਰਕੇ ਇਹਨਾਂ ਨੂੰ ਅੰਮ੍ਰਿਤਸਰ ਅ, ਅਮਨਦੀਪ ਹਸਪੀਟਲ ਦੇ ਵਿੱਚ ਰੈਫਰ ਕੀਤਾ ਗਿਆ ਤੇ ਉੱਥੇ ਬੱਚੇ ਦੀ ਜਿਹੜੀ ਐਮ ਆਰ I scan ਹੋਈ ਤੇ ਪਤਾ ਲੱਗਿਆ ਕਿ ਬੱਚੇ ਨੂੰ ਟਿਊਮਰ ਹੈ।
ਹੂੰ ਹੂੰ
ਪੁਰਾਣੇ ਟਾਈਮ ਦੇ ਵਿੱਚ ਉਹ ਤੇ ਉਹ ਇਸ ਟਿਊਮਰ ਨੂੰ ਆਪਾਂ ਚੀਰਾ ਮਾਰ ਕੇ ਪੂਰੀ ਹੱਡੀ ਖੁਰੇਦਦੇ ਦੇ ਖੁਰੇਦਦੇ ਸੀਗੇ।
ਹੂੰ ਹੂੰ
ਹੁਣ ਪਰ ਜਿਹੜੀ ਨਵੀਂ ਟੈਕਨੀਕਾਂ ਆ ਗਈਆਂ ਨੇ, ਆਪਾਂ ਬਿਨਾਂ ਚੀਰਾ ਦੇ ਇੱਕ ਸੂਈ ਪਾ ਕੇ, ਇਹਨੂੰ ਆਪਾਂ ਆਰ ਐਫ ਏ ਕਹਿੰਦੇ ਆ ਕਿ ਸੀ ਟੀ ਗਾਈਡੈਂਸ ਦੇ ਅੰਦਰ ਆਪਾਂ ਬਿਨਾਂ ਚੀਰਾ ਕਰਦੇ ਸੂਈ ਨਾਲ ਉਸ ਉਸ ਹੱਡੀ ਨੂੰ ਬਰਨ ਕਰਦੇ ਹਾਂ।
ਹੂੰ
ਇਸ ਟਿਊਮਰ ਦੀ ਖਾਸੀਅਤ ਹੈਗੀ ਕਿ ਜਦ ਇੱਕ ਵਾਰ ਜੇ ਆਪਾਂ ਉਹਨੂੰ ਕੰਪਲੀਟਲੀ ਖਤਮ ਕਰ ਦੋ ਤਾਂ ਉਹ ਅਗਲੇ ਹੀ ਦਿਨ ਬੱਚੇ ਦੀ ਜਿਹੜੀ ਪੇਨ ਹੈਗੀ ਹੈ, ਪੁਰਾਣੀ ਪੇਨ ਬਿਲਕੁਲ ਖਤਮ ਹੋ ਜਾਂਦੀ ਹੈ।
ਹੂੰ ਅੱਛਾ।
ਸਿਰਫ ਸੂਈ ਦੀ ਪੇਨ ਹੈਵੀਨੈਸ ਰਹਿੰਦਾ ਕਿ ਉਹ ਜਿਹੜਾ ਸੂਈ ਮਾਰਿਆ, ਬਰਨ ਕੀਤਾ, ਉਹਦੀ ਹੈਵੀਨੈਸ ਰਹਿੰਦਾ, ਪਰ ਜਿਹੜੀ ਉਹ ਨਾਈਟ ਪੇਨ ਹੁੰਦੀ ਹੈ, ਰਾਤ ਦੀ ਪੇਨ ਹੁੰਦੀ ਹੈ, ਰੈਸਟ ਮਤਲਬ ਪੈਰ ਦਾ ਦਰਦ ਕਰਨਾ, ਉਹ ਬਿਲਕੁਲ ਖਤਮ ਹੋ ਜਾਂਦਾ ਵੈਰੀ ਨੈਕਸਟ ਡੇ।
ਹੂੰ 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 ਹੂੰ
ਤਾਂ ਹੁਣ ਬੱਚਾ ਸਾਡੇ ਕੋਲ ਹੈਗਾ, ਵਾਕ ਕਰ ਰਿਹਾ ਹੈ, ਵਜ਼ਨ ਪਾ ਕੇ ਥੋੜਾ ਸਹਾਰੇ ਨਾਲ ਕਰ ਰਿਹਾ, ਪਰ ਉਹ ਵਾਕ ਕਰ ਰਿਹਾ ਤੇ ਇੱਕ ਦੋ ਦਿਨ ਚ ਉਹ ਵੀ ਠੀਕ ਹੋ ਜਾਊਗਾ।
ਹੂੰ ਜੀ ਜੀ। ਤੇ ਹੁਣ ਇੱਥੋਂ ਫਿਰ ਡਿਸਚਾਰਜ ਕਦੋਂ ਦੇ ਰਹੇ ਹੋ ਸਰ ਉਸ ਬੱਚੇ ਨੂੰ?
ਮੈਂ ਸਰ ਕੱਲ੍ਹ ਦਾ ਡਿਸਚਾਰਜ ਦਾ ਪਲਾਨ ਕੀਤਾ ਇਹਨਾਂ ਦਾ।
ਹੂੰ ਸਰ, ਫਿਰ ਹੁਣ ਬੱਚੀ ਜਦੋਂ ਇੱਥੋਂ ਜਾ ਰਹੀ ਹੈ, ਫਿਰ ਕਿੰਨੀਆਂ ਕੁ ਅੱਛੀਆਂ ਮੈਮਰੀਜ਼ ਲੈ ਕੇ ਜਾ ਰਹੀ ਹੈ? ਨਹੀਂ ਤਾਂ ਲੋਕ ਕਹਿੰਦੇ ਨੇ ਕਿ ਹਸਪਤਾਲ ਦੇ ਵਿੱਚੋਂ ਜੀ ਅਸੀਂ ਬੈਡ ਮੈਮਰੀਜ਼ ਲੈ ਕੇ ਜਾ ਰਹੀ ਹੈ, ਮੈਨੂੰ ਲੱਗਦਾ ਉਹ ਇੱਥੋਂ ਅੱਛੀਆਂ ਮੈਮਰੀਜ਼ ਲੈ ਕੇ ਜਾਏਗੀ।
ਮੈਂ ਉਮੀਦ ਕਰਦਾ ਜੀ, <laughs> ਮੈਂ ਉਮੀਦ ਕਰਦਾ ਕਿ ਉਹ ਅੱਛੀ ਮੈਮਰੀ ਲੈ ਕੇ ਜਾਊਗੀ।
ਹਾਂ ਹੂੰ
ਉਹ ਖੁਸ਼ ਹੈ, ਆਪਣੇ ਦਰਦ ਸੇ ਦੂਰ ਹੈ, ਦਰਦ ਉਹਨੂੰ ਕੋਈ ਨਹੀਂ ਹੋ ਰਹੀ, ਉਹਨੂੰ ਵਾਪਸ ਤੁਰ ਰਹੀ ਹੈ।
ਹੂੰ
ਹੁਣ ਉਹਦੇ ਆਪਣੇ ਜਿਹੜੇ ਅੱਗੇ ਜ਼ਿੰਦਗੀ ਹੈ, I just hope ਕਿ ਉਹਦੇ ਲਈ ਵਧੀਆ ਹੋਵੇ ਤੇ ਜਿਹੜਾ ਫੋਲੋ ਅਪ ਹੋਊਗਾ, ਮੈਂ ਉਹਨੂੰ ਬੁਲਾਉਂਗਾ ਤਾਂ ਨਹੀਂ, ਮੈਂ ਉਹ ਟੈਲੀਮੈਡੀਸਨ ਥਰੂ ਕਰੂੰਗਾ ਬੱਚੇ ਨੂੰ, ਪਰ ਹਾਂ।
ਹੂੰ ਜੀ।
Jan Hetaishi, टीआरपी नहीं भरोसा आपका।
ਅੱਜ ਕੱਲ੍ਹ ਜਿਵੇਂ ਜਿਵੇਂ ਲਾਈਫ ਸਟਾਈਲ ਚੇਂਜ ਹੁੰਦਾ ਜਾ ਰਿਹਾ, ਬਿਮਾਰੀਆਂ ਵੀ ਉਸ ਤਰੀਕੇ ਦੇ ਨਾਲ ਆ ਰਹੀਆਂ ਨੇ। ਪਹਿਲਾਂ ਜਿਹੜੀਆਂ ਬਿਮਾਰੀਆਂ ਦੇ ਅਸੀਂ ਕਦੇ ਨਾਂ ਵੀ ਨਹੀਂ ਸੁਣੇ ਸੀਗੇ, ਅੱਜ ਕੱਲ੍ਹ ਉਹ ਬਿਮਾਰੀਆਂ ਵੀ ਜਿਹੜੀਆਂ ਨੇ ਅ, ਬੱਚਿਆਂ ਦੇ ਵਿੱਚ ਹੋਣ ਲੱਗ ਗਈਆਂ ਨੇ। ਅ, ਅੱਜ ਅਸੀਂ ਗੱਲ ਕਰਾਂਗੇ Bone Tumor ਦੀ। ਬਹੁਤ ਘੱਟ ਲੋਕਾਂ ਨੇ ਸੁਣਿਆ ਹੋਣਾ। ਅੱਜ ਕੱਲ੍ਹ ਆਮ ਹੀ ਲੋਕਾਂ ਦੇ ਅ, ਹੱਡੀਆਂ ਦੇ ਵਿੱਚ, ਜੋੜਾਂ ਦੇ ਵਿੱਚ ਦਰਦ ਹੁੰਦੀ ਹੈ ਜਾਂ ਕੋਈ ਕਿਸੇ ਨੂੰ ਅ, ਗੱਠ ਜਿਹੀ ਵੀ ਮਹਿਸੂਸ ਹੁੰਦੀ ਹੈ, ਅਸੀਂ ਉਸ ਨੂੰ ਨਜ਼ਰਅੰਦਾਜ਼ ਕਰ ਦਿੰਦੇ ਹਾਂ ਵੀ ਪਤਾ ਨਹੀਂ ਕੀ ਹੈ। ਇੱਕ ਪੇਨ ਕਿਲਰ ਦੀ ਗੋਲੀ ਖਾਧੀ ਤੇ ਸਾਨੂੰ ਲੱਗਦਾ ਸਾਡੀ ਦਰਦ ਟਿਕ ਗਈ ਹੈ। ਅਗਲੇ ਦਿਨ ਜਦੋਂ ਦੁਬਾਰਾ ਦਰਦ ਹੁੰਦੀ ਹੈ ਤੇ ਫਿਰ ਅਸੀਂ ਇੱਕ ਦੁਬਾਰਾ ਪੇਨ ਕਿਲਰ ਦੀ ਗੋਲੀ ਖਾ ਲੈਂਦੇ ਹਾਂ, ਪਰ ਅਸਲ ਦੇ ਵਿੱਚ ਉਹ ਹੁੰਦਾ ਕੁਝ ਹੋਰ ਹੈ। ਅੱਜ ਇੱਕ ਐਸਾ ਕੇਸ ਤੁਹਾਨੂੰ ਦਿਖਾਉਣ ਲੱਗੇ ਹਾਂ। Jammu ਦੇ ਡਿਸਟ੍ਰਿਕਟ ਪੁੰਛ ਤੋਂ ਕੁਝ ਲੋਕ ਇੱਥੇ ਲੁਧਿਆਣਾ DMC ਹਸਪਤਾਲ ਦੇ ਵਿੱਚ ਆਏ ਆ। ਇੱਕ ਸਤਾਰਾਂ ਤੋਂ ਅਠਾਰਾਂ ਸਾਲ ਦੀ ਲੜਕੀ ਹੈ ਜਿਸ ਨੂੰ Bone Tumor ਹੋ ਗਿਆ ਸੀ। ਪਰਿਵਾਰ ਦੇ ਕੋਲ ਪੈਸੇ ਵੀ ਨਹੀਂ ਸੀਗੇ ਉਸ ਦਾ ਇਲਾਜ ਕਰਾਉਣ ਵਾਸਤੇ, ਤਾਂ DMC ਦੇ ਡਾਕਟਰ ਨੇ ਇੱਥੇ ਬੁਲਾ ਕੇ ਬਿਲਕੁਲ ਮੁਫਤ ਇਲਾਜ ਕਰਵਾਇਆ। ਆਪਣੇ ਸਕੇ ਸੰਬੰਧੀਆਂ ਦੇ ਨਾਲ, ਆਪਣੇ ਦੋਸਤਾਂ ਨਾਲ ਰਲ ਕੇ ਪੈਸੇ ਇਕੱਠੇ ਕੀਤੇ ਅਤੇ ਉਸ ਲੜਕੀ ਦਾ ਇਲਾਜ ਵੀ ਕੀਤਾ। ਸਾਡੇ ਨਾਲ DMC ਹਸਪਤਾਲ ਦੇ ਆਰਥੋਪੈਡਿਸ਼ੀਅਨ ਡਾਕਟਰ ਅਨੁਭਵ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਅ, ਸਰ, ਅ, ਜੇ ਸ਼ੁ- ਸ਼ੁਰੂਆਤ ਉਸ ਦੀ ਕਰਦੇ ਹਾਂ ਬਾਕੀ, ਪਰ ਪਹਿਲਾਂ ਥੋੜਾ Bone Tumor ਬਾਰੇ ਦੱਸੋ, ਇਹ ਚੀਜ਼ ਕੀ ਹੈ ਤੇ ਹੁੰਦਾ ਕਿਸ ਤਰ੍ਹਾਂ?
ਸਰ, Bone Tumor basically ਹੱਡੀਆਂ ਦੀ ਗੱਠਾਂ ਹੁੰਦੀਆਂ ਨੇ, ਜਿਹਦੇ ਵਿੱਚ ਜਾਂ ਤਾਂ ਹੱਡੀ ਬਹੁਤ ਹੀ ਐਕਸੈਸਿਵ ਗਰੋਥ ਨਾਲ ਬਣਦੀ ਹੈ ਜਾਂ ਕਈ ਵਾਰ ਹੱਡੀ ਦੇ ਥਾਂ ਤੇ ਕਾਰਟਿਲੇਜ ਜਾਂ ਹੱਡੀ ਥਾਂ ਤੇ ਫਾਈਬਰ ਬਣਦੇ ਆ।
ਹੂੰ ਹੂੰ
ਸੋ ਕੋਈ ਵੀ ਅਨਕੰਟਰੋਲੇਬਲ ਐਕਸੈਸਿਵ ਗਰੋਥ, ਭਾਵੇਂ ਹੱਡੀ ਦੀ ਹੋਵੇ ਭਾਵੇਂ ਮਾਸ ਦੀ ਹੋਵੇ, ਉਹ ਹੱਡੀ ਦੀ ਗੱਠ 'ਚ ਕਨਵਰਟ ਹੋ ਜਾਂਦੇ ਨੇ।
ਹੂੰ ਠੀਕ ਹੈ।
ਤੇ ਹੱਡੀ ਦੇ ਦੋ ਟਾਈਪ ਦੇ ਹੁੰਦੇ ਆ, ਇਹਨੂੰ ਆਪਾਂ ਕਹਿੰਦੇ ਟਿਊਮਰ, ਇੱਕ ਆਪਾਂ ਕਹਿੰਦੇ ਕੈਂਸਰ ਦੀ ਗੱਠ, ਠੀਕ ਹੈ।
ਹੂੰ ਜੀ।
ਜਿਹੜੀ ਕੈਂਸਰ ਦੀ ਗੱਠ ਹੈ ਉਹਦੇ 'ਚ ਕੀ ਹੈ ਕਿ ਉਹ ਹੱਡੀ ਗਾਲਦੀ ਹੈ ਜਿੱਥੇ ਉਹ ਹੈਗੀ ਹੈ, ਪਲੱਸ ਉਹ ਕਿਤੇ ਹੋਰ ਜਾਣ ਦੀ ਸ਼ਮਤਾ ਰੱਖਦੀ ਹੈ, ਉਹ ਫੈਲ ਕੇ ਛਾਤੀ 'ਚ ਜਾਂ ਆਪਣੀ ਜਿਹੜੀ ਲਿੰਫ ਨੋਡ ਹੈ ਉਹਦੇ 'ਚ ਆ ਸਕਦੀ ਹੈ।
ਹੂੰ ਹੂੰ ਠੀਕ ਹੈ। ਹੂੰ ਹੂੰ
ਉਹਦੇ ਵਿੱਚ ਯੂਜੂਅਲੀ ਆਪਾਂ ਨੂੰ ਕੀਮੋਥੈਰੇ ਆਪਣੀ ਸਰਜਰੀ ਦੇ ਨਾਲ ਕੀਮੋਥੈਰੇਪੀ, ਰੇਡੀਓਥੈਰੇਪੀ ਨਾਲ ਕਰਨੀ ਪੈਂਦੀਆਂ ਨੇ।
ਹੂੰ ਹੂੰ
ਟਿਊਮਰ ਉਹ ਉਸ ਕਲਾਸ ਦੇ ਗੱਠਾਂ ਨੇ ਕਿ ਜਿਹੜੀ ਉਸੇ ਥਾਂ 'ਤੇ ਹੋਣਗੀਆਂ, ਉਹ ਤਾਂ ਕਿਸੇ ਹੋਰ ਥਾਂ ਨਹੀਂ ਫੈਲਦੀਆਂ, ਪਰ ਉੱਥੇ ਹੀ ਹੋਣ ਕਰਕੇ, ਉਹਦੀ ਗਰੋਥ ਹੋਣ ਕਰਕੇ ਜਿਹੜੇ ਬੱਚਾ ਹੈ ਜਾਂ ਬਜ਼ੁਰਗ ਹੈ, ਉਹਦੀ ਜਿਹੜੀ ਪੇਨ ਅਤੇ ਉਹਦੀ ਜਿਹੜੀ ਵਾਕਿੰਗ ਕਪੈਸਿਟੀ, ਉਹਦੇ 'ਚ ਉਹ ਪ੍ਰੋਬਲਮ ਕ੍ਰੀਏਟ ਕਰਦੀ ਹੈ।
ਹੂੰ ਠੀਕ ਹੈ। ਠੀਕ ਹੈ।
ਹਾਂਜੀ
ਸਰ, ਇਸ ਕੇਸ ਬਾਰੇ ਦੱਸੋ, ਕਿੱਦਾਂ ਇਸ ਲੜਕੀ ਤੁਹਾਡੇ ਤੱਕ ਇਹਨਾਂ ਨੇ ਸੰਪਰਕ ਕੀਤਾ, ਕਿਸ ਤਰ੍ਹਾਂ ਪੁੰਛ ਤੋਂ ਇਹ ਲੁਧਿਆਣੇ DMC ਹਸਪਤਾਲ ਤੱਕ ਪਹੁੰਚ ਕੀਤੀ, ਥੋੜਾ ਇਸ ਕੇਸ ਬਾਰੇ ਦੱਸੋ।
ਹਾਂਜੀ ਸੋ ਬੇਸਿਕਲੀ ਇਹਨਾਂ ਨੇ ਬੱਚੇ ਨੂੰ ਚਾਰ ਪੰਜ ਸਾਲ ਤੋਂ ਪੇਨ ਹੋ ਰਹੀ ਸੀਗੀ ਅਤੇ ਉੱਥੇ ਲੋਕਲ ਜਿਹੜੇ ਹੈਗੇ ਡਾਕਟਰ ਸਾਹਿਬ ਨੇ, ਉਹਨਾਂ ਨੇ ਦਵਾਈ ਵਗੈਰਾ ਦੇ ਕੇ ਥੋੜ੍ਹਾ ਪੇਨ ਘਟਾਈ ਇਹਨਾਂ ਦੀ, ਪਰ ਪੰਜ ਛੇ ਮਹੀਨੇ ਤੋਂ ਪੇਨ ਕਾਫੀ ਜ਼ਿਆਦਾ ਵੱਧ ਗਈ ਸੀ।
ਹੂੰ ਹੂੰ ਹੂੰ
ਤਾਂ ਉੱਥੇ ਇੱਕ ਲੋਕਲ ਇਹਨਾਂ ਦੇ ਪੁੰਛ ਸੈਕਟਰ 'ਚ ਡਾਕਟਰ, ਇੱਕ ਪੀ ਐਚ ਡੀ ਡਾਕਟਰ ਸਾਹਿਬ ਹੈਗੇ ਆ, ਉਹਨਾਂ ਨੇ ਆਪਣੇ ਦੋਸਤਾਂ ਸੰਬੰਧੀ ਨਾਲ ਪੈਸਾ ਇਕੱਠਾ ਕਰਕੇ ਇਹਨਾਂ ਨੂੰ ਅੰਮ੍ਰਿਤਸਰ ਅਮਨਦੀਪ ਹਸਪੀਟਲ ਦੇ ਵਿੱਚ ਰੈਫਰ ਕੀਤਾ ਗਿਆ ਅਤੇ ਉੱਥੇ ਬੱਚੇ ਦੀ ਜਿਹੜੀ ਐਮ ਆਰ I scan ਹੋਈ ਅਤੇ ਪਤਾ ਲੱਗਿਆ ਕਿ ਬੱਚੇ ਨੂੰ Tumor ਹੈਗਾ।
ਹੂੰ ਹੂੰ ਠੀਕ ਹੈ।
ਤੇ ਉਹ ਟਿਊਮਰ ਜਦੋਂ ਪਤਾ ਲੱਗਿਆ, ਉਹਦਾ ਖਰਚਾ ਵੀ ਹੁੰਦਾ ਹੈ। ਪੁਰਾਣੇ ਟਾਈਮ ਦੇ ਵਿੱਚ ਉਹ ਤੇ ਉਹ ਇਸ ਟਿਊਮਰ ਨੂੰ ਆਪਾਂ ਚੀਰਾ ਮਾਰ ਕੇ ਪੂਰੀ ਹੱਡੀ ਖੁਰੇਦੀ ਤੇ ਖੁਰੇਦਦੇ ਸੀਗੇ।
ਹੂੰ ਹੂੰ
ਹੁਣ ਪਰ ਜਿਹੜੀ ਨਵੀਂ ਟੈਕਨੀਕਾਂ ਆ ਗਈਆਂ ਨੇ, ਆਪਾਂ ਬਿਨਾਂ ਚੀਰਾ ਦੇ ਇੱਕ ਸੂਈ ਪਾ ਕੇ, ਇਹਨੂੰ ਆਪਾਂ ਆਰ ਐਫ ਏ ਕਹਿੰਦੇ ਆ ਕਿ ਸੀ ਟੀ ਗਾਈਡੈਂਸ ਦੇ ਅੰਦਰ ਆਪਾਂ ਬਿਨਾਂ ਚੀਰਾ ਕਰਕੇ ਸੂਈ ਨਾਲ ਉਸ ਉਸ ਹੱਡੀ ਨੂੰ ਬਰਨ ਕਰਦੇ ਹਾਂ ਆਪਾਂ।
ਹੂੰ ਠੀਕ ਹੈ।
ਤੇ ਉਹਦਾ ਜਿਹੜਾ ਖਰਚਾ ਡੈਫੀਨਿਟਲੀ ਹੈਗਾ, ਕਿਉਂਕਿ ਮਸ਼ੀਨ ਹੈ, ਇੰਸਟਰੂਮੈਂਟੇਸ਼ਨ ਹੈ, ਸਪੈਸ਼ਲਾਈਜੇਸ਼ਨ ਹੈ, ਅਰਾਊਂਡ ਸਾਡੇ ਹਸਪਤਾਲ ਦੇ ਵਿੱਚ ਅਰਾਊਂਡ ਡੇਢ ਕੁ ਲੱਖ ਰੁਪਏ ਦਾ ਖਰਚਾ ਆਉਂਦਾ ਹੈ।
ਹੂੰ ਠੀਕ ਹੈ।
ਜਦੋਂ ਉਹਨਾਂ ਦੀ ਆਰਥਿਕ ਹਾਲਤ, ਜਿਹੜੇ ਡਾਕਟਰ ਸਾਹਿਬ ਹੈਗੇ, ਉੱਥੇ ਉਹਨੂੰ ਸਮਝ ਆਈ ਕਿ ਹਾਂ, ਪੇਸ਼ੈਂਟ ਅਫੋਰਡਿੰਗ ਨਹੀਂ ਹੈ, ਤਾਂ ਉਹਨਾਂ ਨੇ ਮੇਰਾ ਰੈਫਰੈਂਸ ਦਿੱਤਾ ਕਿ ਇੱਕ Bone Tumor ਦੇ ਸਪੈਸ਼ਲਿਸਟ ਸਾਡੇ D M C, ਸਾਡੇ ਇਸ ਹਸਪਤਾਲ ਦੇ ਵਿੱਚ ਅਸੀਂ ਅਸੀਂ ਸ਼ੁਰੂ ਡਿਪਾਰਟਮੈਂਟ ਸ਼ੁਰੂ ਕੀਤਾ ਉਹਦਾ, ਤੇ ਉਹਦੇ ਨਾਲ ਸਾਡੇ ਕੋਲ ਸਾਰੀ ਸਹੂਲਤਾਂ ਨੇ, ਪਲੱਸ ਸਾਡੇ ਕੋਲ ਜਿਹੜੀ ਮੇਰੀ ਪਰਸਨਲ ਐਨ ਜੀ ਓਜ਼ ਨੇ, ਜਿਹੜੇ ਮੇਰੇ ਦੋਸਤ ਹੈ, ਫੈਮਿਲੀ ਫਰੈਂਡਸ ਨੇ, they are all willing ਕਿ ਉਹ ਚਾਹ ਕੇ ਇਸ ਪੇਸ਼ੈਂਟ ਨੂੰ ਹੈਲਪ ਕਰ ਸਕਦੇ ਆਪਾਂ।
ਹੂੰ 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 ਹੂੰ
ਸੋ ਉਹਦੀ ਫਿਰ ਇੱਕ ਅੰਕਲ ਜੀ ਹੈਗੇ, ਉਹਨਾਂ ਨੇ ਕੰਟੈਕਟ ਕੀਤਾ ਮੈਨੂੰ, ਤੇ ਜਦੋਂ ਉਹਨੇ ਦੱਸਿਆ ਕਿ ਹਾਂ, ਬੱਚੀ ਛੋਟੀ ਹੈਗੀ ਤੇ ਇਹਨਾਂ ਦੇ ਘਰ 'ਚ ਕੋਈ ਕਮਾਉਣ ਵਾਲਾ ਨਹੀਂ ਹੈਗਾ, ਤਾਂ ਮੇਰੇ ਤੋਂ ਨਾ ਹੋਈ ਨਹੀਂ, ਤਾਂ ਮੈਂ ਇਮੀਡੀਏਟਲੀ ਬੁਲਾ ਲਿਆ ਇਹਨਾਂ ਨੂੰ ਇੱਥੇ।
ਹੂੰ ਆਮ ਤੌਰ ਤੇ ਸਰ ਡਾਕਟਰਸ ਦਾ ਪ੍ਰੋਫੈਸ਼ਨ ਹੁੰਦਾ ਕਿ ਉਹਨਾਂ ਨੇ ਇਨਸਾਨੀਅਤ ਤਾਂ ਚਲੋ ਦੇਖਣੀ ਦੇਖਣੀ ਹੁੰਦੀ ਹੈ, ਪਰ ਇੱਕ ਪ੍ਰੋਫੈਸ਼ਨ ਵੀ ਹੁੰਦਾ। ਤੁਸੀਂ ਕਿਸ ਤਰ੍ਹਾਂ ਫਿਰ, ਕਹਿੰਦੇ ਨੇ ਕਿ ਜਾਂ ਤਾਂ ਡਾਕਟਰ ਇਨਸਾਨੀਅਤ ਦੇਖਦਾ ਜਾਂ ਪ੍ਰੋਫੈਸ਼ਨ ਦੇਖਦਾ, ਤੁਸੀਂ ਦੋਨਾਂ ਨੂੰ ਇੱਕੋ ਪਾਸੇ ਰੱਖ ਕੇ ਕਿਸ ਤਰ੍ਹਾਂ ਫਿਰ ਇਹ ਡਿਸੀਜਨ ਲਿਆ ਵੀ ਹਾਂ ਮੈਂ ਕਰਦਾ?
ਸਰ, ਡੈਫੀਨਿਟਲੀ ਤੁਹਾਡੀ ਗੱਲ ਬਿਲਕੁਲ ਸਹੀ ਹੈ ਕਿ ਇਨਸਾਨੀਅਤ ਵੀ ਹੋਣੀ ਚਾਹੀਦੀ ਹੈ, ਪ੍ਰੋਫੈਸ਼ਨ ਵੀ ਹੋਣਾ ਚਾਹੀਦਾ, ਠੀਕ ਹੈ।
ਹਾਂ
ਬਟ ਮੇਰਾ ਅਸਲ ਇੱਕ ਮੰਨਣਾ ਹੈਗਾ ਕਿ ਸਪੈਸ਼ਲੀ ਜਿਹੜੇ ਯੰਗ ਬੱਚੇ ਹੈਗੇ ਆ, ਜਿਨ੍ਹਾਂ ਦੀ ਅੱਗੇ ਪੂਰੀ ਜ਼ਿੰਦਗੀ ਪਈ ਹੈ, ਤੇ ਉਹ ਇੱਕ ਰੱਬ ਦੀ ਸੀ ਮਾਰ ਕਹਿ ਲਓ ਜਾਂ ਕਿਸਮਤ ਕਹਿ ਲਓ, ਉਹਦੇ ਕਰਕੇ ਉਹ ਜਿਹੜਾ ਸਹੀ ਟਰੀਟਮੈਂਟ, ਸਹੀ ਇਲਾਜ ਨਹੀਂ ਅਫੋਰਡ ਕਰ ਸਕਦੇ।
ਹੂੰ ਹੂੰ ਹੂੰ
ਉਹਦੇ 'ਚ ਜੋ ਜੇ ਆਪਣੇ ਆਪਣਾ ਕੱਟ ਕੇ ਵੀ ਕੋਈ ਕੱਪੜਾ ਦੇਣਾ ਪਵੇ ਤਾਂ ਮੈਂ I think ਮੈਂ ਕਰ ਸਕਦਾ ਕਿ ਜੇ ਮੇਰੇ ਕੋਲ ਦੋ ਕੱਪੜੇ ਹੈਗੇ ਆ ਤਾਂ ਮੈਂ ਸੋਚੂਗਾ ਚਲੋ ਇੱਕ ਕੱਪੜਾ ਇਹਨਾਂ ਨੂੰ ਦੇ ਦਾਂ, ਇੱਕ ਕੱਪੜਾ ਮੈਂ ਇੱਕ ਕੱਪੜਾ ਸਾਰ ਲੂੰਗਾ।
ਹੂੰ ਹੂੰ
ਤਾਂ ਬੈਲੈਂਸ ਹੁੰਦਾ sir, with with time sir.
ਹਾਂ
ਸਾਡੀ ਜਿਹੜੀ ਫੈਮਿਲੀ ਹੈਗੀ ਹੈ, ਵੀ ਪਰਵਰਿਸ਼ ਹੈਗੀ ਹੈ, ਉਹ ਇਸ ਟਾਈਪ ਦੀ ਹੈ।
ਹਾਂ
ਮੇਰੀ ਟ੍ਰੇਨਿੰਗ ਇਹੋ ਜਿਹੀ ਰਹੀ ਹੈ, ਜਿੱਥੇ ਟ੍ਰੇਨਿੰਗ ਕੀਤੀ ਹੈ ਮੈਂ, ਤਾਂ ਇਸ ਕਰਕੇ ਉਹ ਨੈਚੁਰਲੀ ਹੋਇਆ ਸਰ, ਕੋਈ ਦਾ ਸਪੈਸ਼ਲ ਨਹੀਂ ਸੀਗਾ।
ਹੂੰ ਹਾਂ ਕਿਉਂਕਿ ਬਹੁਤ ਲੋਕ ਹੁੰਦੇ ਨੇ ਕਿ ਤੇ ਡਾਕਟਰ ਨੂੰ ਰੱਬ ਵੀ ਮੰਨਦੇ ਨੇ, ਕਈ ਕਹਿ ਦਿੰਦੇ ਨੇ ਜੀ ਸਾਡੇ ਪੈਸੇ ਇੱਦਾਂ ਲੱਗ ਗਏ, ਇੱਦਾਂ ਹੋ ਗਿਆ, ਉੱਦਾਂ ਹੋ ਗਿਆ, that's other thing, but ਮਤਲਬ ਤੁਸੀਂ ਇੱਕ ਇਨਸਾਨੀਅਤ ਵੀ ਦਿਖਾਈ।
ਹਾਂਜੀ ਸਰ, ਦੇਖੀਏ ਸਰ, ਰਿਐਲਿਟੀ ਆਹ ਹੈ ਸਰ, ਜੇ ਡਾਕਟਰ ਹੈਗੇ ਹੈ, ਉਹ ਇੱਕ ਘੰਟੇ ਦਾ ਆਪਰੇਸ਼ਨ ਕਰਨ ਵਾਸਤੇ ਉਹਨਾਂ ਨੇ ਆਪਣੇ ਘੱਟ ਤੋਂ ਘੱਟ ਦਸ ਤੋਂ ਪੰਦਰਾਂ ਸਾਲ ਉਸ ਚੀਜ਼ ਦੀ ਇੱਕ ਪ੍ਰੈਕਟਿਸ ਕੀਤੀ ਹੁੰਦੀ ਹੈ, ਤੇ ਉਹ ਇੱਕ ਸਪੈਸ਼ਲਾਈਜੇਸ਼ਨ ਹੈ, ਠੀਕ ਹੈ, ਉਹ ਸਕਿੱਲ ਹੈ, ਤਾਂ skilled worker is never free honestly, ਠੀਕ ਹੈ।
ਬਿਲਕੁਲ। ਹੂੰ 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 ਹੂੰ
But at the same time sir, ਦੇਖੀਏ, ਆਪਾਂ ਇੱਕ ਨਾਲ ਜੋੜਾਂਗੇ, ਠੀਕ ਹੈ, ਮੈਂ ਇਕੱਲਾ ਕੁਛ ਨਹੀਂ ਕਰ ਸਕਦਾ। ਮੈਂ ਇੱਕ ਸਰਜਨ ਹਾਂ, ਮੈਨੂੰ ਸਹੀ ਇਲਾਜ ਸਹੀ ਵਕਤ 'ਤੇ ਦੇਣਾ ਜ਼ਰੂਰੀ ਹੈ।
ਹੂੰ ਹੂੰ
ਪਰ ਜਿਹੜੇ ਮੇਰੇ ਫੈਮਿਲੀ ਫਰੈਂਡਸ ਨੇ, ਤਾਂ ਇੱਕ ਹੌਲੀ ਕਰਦੇ ਗਰੁੱਪ ਬਣ ਜਾਂਦਾ ਪੂਰਾ ਵੱਡਾ ਜਿਹੜੇ ਹੈ, ਕਿਉਂਕਿ because ਆਪਾਂ ਸਾਰਿਆਂ ਨੂੰ ਕੋਸ਼ਿਸ਼ ਕਰਦੇ ਕਿ ਇਨਸਾਨੀਅਤ ਇਕੱਲੀ ਮੇਰੇ 'ਚ ਨਹੀਂ ਹੈਗੀ, ਤੇ ਜਿਹੜੇ ਮੇਰੇ ਫਰੈਂਡਸ ਹੈਗੇ ਮੇਰੇ ਨਾਲ ਦੇ, ਸਾਰੇ 'ਚ ਹੈਗੀ ਹੈ।
ਬਿਲਕੁਲ। ਹੂੰ
ਜੇ ਉਹ ਨਾ ਹੋਣ ਤਾਂ ਮੈਂ ਮੈਂ ਅਕੇਲਾ ਕੁਛ ਨਹੀਂ ਕਰ ਪਾਊਂਗਾ ਸਰ।
ਮਤਲਬ ਆਪ ਆਪ ਸਾਡੇ ਆਪਣੇ ਪੰਜਾਬ ਦੇ ਵਿੱਚ ਘਰਾਂ ਦੇ ਵਿੱਚ ਹੁੰਦਾ, ਜਿਵੇਂ ਸਿੱਖੀਜ਼ਮ ਚ ਦਸਵੰਧ ਕਹਿੰਦੇ ਆ, ਜਾਂ ਹਰੇਕ ਕੋਈ ਆਪਣੇ ਘਰ ਦੇ ਵਿੱਚੋਂ ਆਪਣੀ ਕਮਾਈ ਦੇ ਵਿੱਚੋਂ ਕੁਝ ਪੈਸੇ ਅਲੱਗ ਰੱਖਦਾ ਵੀ ਉਹ ਕਿਸੇ ਮੰਦਰ, ਗੁਰਦੁਆਰੇ ਜਾਂ ਕਿਸੇ ਨੇਕ ਕੰਮ ਦੇ ਵਿੱਚ ਜਾਣ। ਮੈਨੂੰ ਲੱਗਦਾ ਤੁਸੀਂ ਉਹੀ ਲੋਕਾਂ ਦਾ ਗਰੁੱਪ ਬਣਾਇਆ ਜਿਨ੍ਹਾਂ ਦੀ ਨੇਕ ਕਮਾਈ ਕਿਸੇ ਗੁਰਦੁਆਰੇ, ਮੰਦਰ ਜਾਣ ਦੀ ਬਜਾਏ ਉਹ ਮਰੀਜ਼ਾਂ 'ਚ ਲੱਗ ਰਹੀ ਹੈ।
ਜੀ ਜੀ ਬਿਲਕੁਲ ਸਰ, ਬਿਲਕੁਲ ਸਰ। ਮੇਰੇ ਲਈ ਤਾਂ ਮੇਰਾ ਮੰਦਰ ਗੁਰਦੁਆਰਾ ਹੀ ਹੈ ਸਰ। ਮੰਦਰ, ਗੁਰਦੁਆਰਾ, ਮਸਜਿਦ ਸਭ ਕੁਝ ਮੇਰੇ ਲਈ ਹੈ ਹੀ ਹੈ। ਮੈਂ ਬਹੁਤ ਲਾਈਨ ਬਹੁਤ ਕਹਿਣਾ, ਮੇਰੇ ਪੇਰੈਂਟਸ ਨੇ ਸਿਖਾਈ ਮੈਨੂੰ, ਕਰਮ ਹੀ ਧਰਮ ਹੈ।
ਹਾਂ
ਠੀਕ ਹੈ ਸਰ। ਤੇ ਤੁਹਾਡੀ ਗੱਲ ਬਿਲਕੁਲ ਸਹੀ ਕਿ ਜਿਹੜੇ ਮੈਂ ਪੰਜਾਹ ਰੁਪਏ, ਸੌ ਰੁਪਏ ਜਿਹੜੀ ਹਰ ਮਹੀਨੇ ਮੈਂ ਗੁਰਦੁਆਰੇ ਪਾਣੇ ਸੀਗੇ, ਉਹ ਮੈਂ ਇੱਥੇ ਆ ਕੇ ਹੈਲਪ ਕਰਦਾ।
ਹਾਂ
ਤਾਂ ਤੁਹਾਡੀ ਗੱਲ ਬਿਲਕੁਲ ਸਹੀ ਹੈ।
ਸਰ, ਇਹ ਕਦੋਂ ਫਿਰ ਲੜਕੀ ਇੱਥੇ ਐਡਮਿਟ ਹੋਈ, ਕਿਸ ਤਰ੍ਹਾਂ ਇਹਦਾ ਆਪਰੇਸ਼ਨ ਹੋਇਆ ਤੇ ਉਹ ਟਿਊਮਰ ਹੁਣ ਬਿਲਕੁਲ ਰਿਮੂਵ ਕਰ ਦਿੱਤਾ ਗਿਆ?
ਜੀ ਬਿਲਕੁਲ ਸਰ, ਇਹ ਸੰਡੇ ਸਾਡੇ ਕੋਲ ਆਏ ਸੀਗੇ, ਸੰਡੇ ਸਾਡੇ ਕੋਲ ਐਡਮਿਟ ਹੋਏ। ਸਵੇਰੇ ਆਪਾਂ ਸਾਰੇ ਜਿਹੜੀ ਰਿਕੁਆਇਰਡ ਜਾਂਚਾਂ ਸੀਗੀਆਂ, ਸਕੈਨ ਫਿਰ ਤੋਂ ਕਰਾ ਕੇ ਤੇ ਮੰਡੇ ਨੂੰ ਬੱਚੀ ਦਾ ਆਪਰੇਸ਼ਨ ਕੀਤਾ। ਸਾਡੀ ਟੀਮ ਹੈਗੀ ਹੈ ਜਿਹਦੇ ਵਿੱਚ ਇੰਟਰਵੈਂਸ਼ਨ ਰੇਡੀਓਲੋਜਿਸਟ ਡਾਕਟਰ ਸੁਸ਼ਾਂਤ ਬੱਬਰ ਨੇ ਤੇ ਆਰਥੋ ਚੋਂ ਮੈਂ ਹਾਂ, ਤੇ ਸਾਡੀ ਟੀਮ ਵਰਕ ਹੁੰਦਾ ਹਰ ਚੀਜ਼ ਦਾ। ਤੇ ਉਹਨਾਂ ਦਾ ਆਪਾਂ ਸੀਟੀ ਗਾਈਡੈਂਸ ਦੇ ਵਿੱਚ ਬਿਨਾਂ ਚੀਰਾ ਮਾਰ ਕੇ ਸੂਈ ਨਾਲ ਇਸ ਬਰਨ ਟਿਊਮਰ ਨੂੰ ਬਰਨ ਕੀਤਾ ਗਿਆ। ਉਹ ਮੰਡੇ ਹੋਇਆ ਇਹਨਾਂ ਦਾ। ਤੇ ਮੰਡੇ ਆਪਾਂ ਆਰਾਮ ਕਰਾ ਕੇ ਦ ਵੈਰੀ ਨੈਕਸਟ ਡੇ ਮੰਗਲਵਾਰ ਤੋਂ ਹੀ ਬੱਚੇ ਨੂੰ ਆਪਾਂ ਪੂਰਾ ਵਜ਼ਨ ਪਾ ਕੇ ਸਹਾਰੇ ਦੇ ਨਾਲ ਵਾਕਿੰਗ ਸ਼ੁਰੂ ਕਰਤੀ ਸੀਗੀ। ਇਸ ਟਿਊਮਰ ਦੀ ਖਾਸੀਅਤ ਹੈਗੀ ਕਿ ਜਦ ਇੱਕ ਵਾਰ ਜੇ ਆਪਾਂ ਉਹਨੂੰ ਕੰਪਲੀਟਲੀ ਖਤਮ ਕਰ ਦੋ ਤਾਂ ਉਹ ਅਗਲੇ ਹੀ ਦਿਨ ਬੱਚੇ ਦੀ ਜਿਹੜੀ ਪੇਨ ਹੈਗੀ ਹੈ, ਪੁਰਾਣੀ ਪੇਨ ਬਿਲਕੁਲ ਖਤਮ ਹੋ ਜਾਂਦੀ ਹੈ। ਸਿਰਫ ਸੂਈ ਦੀ ਪੇਨ ਹੈਵੀਨੈਸ ਰਹਿੰਦਾ ਕਿ ਉਹ ਜਿਹੜਾ ਸੂਈ ਮਾਰਿਆ, ਬਰਨ ਕੀਤਾ, ਉਹਦੀ ਹੈਵੀਨੈਸ ਰਹਿੰਦਾ, ਪਰ ਜਿਹੜੀ ਉਹ ਨਾਈਟ ਪੇਨ ਹੁੰਦੀ ਹੈ, ਰਾਤ ਦੀ ਪੇਨ ਹੁੰਦੀ ਹੈ, ਰੈਸਟ ਪੈਰ ਦਾ ਦਰਦ ਕਰਨਾ, ਉਹ ਬਿਲਕੁਲ ਖਤਮ ਹੋ ਜਾਂਦਾ ਵੈਰੀ ਨੈਕਸਟ ਡੇ। ਤਾਂ ਹੁਣ ਬੱਚਾ ਸਾਡੇ ਕੋਲ ਹੈਗਾ, ਵਾਕ ਕਰ ਰਿਹਾ ਹੈ, ਵਜ਼ਨ ਪਾ ਕੇ ਥੋੜਾ ਸਹਾਰੇ ਨਾਲ ਕਰ ਰਿਹਾ, ਪਰ ਉਹ ਵਾਕ ਕਰ ਰਿਹਾ। ਤੇ ਇੱਕ ਦੋ ਦਿਨ ਚ ਉਹ ਵੀ ਠੀਕ ਹੋ ਜਾਊਗਾ।
ਜੀ, ਤੇ ਹੁਣ ਇੱਥੋਂ ਫਿਰ ਡਿਸਚਾਰਜ ਕਦੋਂ ਦੇ ਰਹੇ ਹੋ ਸਰ ਉਸ ਬੱਚੇ ਨੂੰ?
ਮੈਂ ਸਰ ਕੱਲ ਦਾ ਡਿਸਚਾਰਜ ਦਾ ਪਲਾਨ ਕੀਤਾ ਇਹਨਾਂ ਦਾ।
ਸਰ, ਜਿਸ ਟੈਕਨੀਕ ਦੇ ਨਾਲ ਤੁਸੀਂ ਆਪਰੇਟ ਕੀਤਾ ਹੈ, ਪੰਜਾਬ ਦੇ ਵਿੱਚ ਹੋਰ ਕਿੱਥੇ ਕਿੱਥੇ ਹੈਗੀ ਹੈ, ਕਿੰਨੇ ਕੁ ਜਗ੍ਹਾ ਤੇ ਇਹ ਇਸ ਟੈਕਨੀਕ ਦੇ ਨਾਲ ਆਪਰੇਸ਼ਨ ਕੀਤਾ ਜਾਂਦਾ ਪੰਜਾਬ ਦੇ ਵਿੱਚ? ਕਿਉਂਕਿ Jammu ਦੇ ਵਿੱਚ ਮੇਰੇ ਖਿਆਲ ਬਹੁਤ ਘੱਟ ਹੋਏਗੀ ਇਹ ਫੈਸਿਲਿਟੀ, ਕਿਉਂਕਿ ਮੋਸਟਲੀ Jammu ਕਸ਼ਮੀਰ ਦੇ ਜਿਹੜੇ ਪੇਸ਼ੈਂਟ ਨੇ ਉਹ ਲੁਧਿਆਣੇ ਇਲਾਜ ਕਰਾਉਣ ਆਉਂਦੇ ਨੇ ਜਾਂ ਪੀਜੀਆਈ ਜਾਂਦੇ ਨੇ। ਪੰਜਾਬ ਦੇ ਵਿੱਚ ਕਿੰਨੀ ਕੁ ਫੈਸਿਲਿਟੀ ਹੈਗੀ ਹੈ?
ਸਰ ਡੈਫੀਨਿਟ ਸਰ, ਫੈਸਿਲਿਟੀਜ਼ ਘੱਟ ਥਾਵਾਂ ਤੇ ਹੈਗੀਆਂ ਨੇ। It is not about the facility, it is a specialization. ਜਿੱਦਾਂ ਸਾਡੇ ਡੀਐਮਸੀ ਦੇ ਵਿੱਚ ਸਾਡੀ ਇੱਕ ਬਹੁਤ ਹੀ ਇੱਕ ਉਮਦਾ ਟੀਮ ਹੈਗੀ ਹੈ ਬੇਸਿਕਲੀ, ਜਿਹਦੇ ਵਿੱਚ ਹੱਡੀਆਂ ਦਾ ਮੈਂ ਹੈਗਾ, ਜਿਹਦੇ ਵਿੱਚ ਸਪੈਸ਼ਲੀ ਇਸ ਟਿਊਮਰ ਦੇ ਵਿੱਚ ਸਾਨੂੰ ਇੰਟਰਵੈਂਸ਼ਨ ਰੇਡੀਓਲੋਜੀ ਦੀ ਬਹੁਤ ਲੋੜ ਪੈਂਦੀ ਹੈ, ਜਿਹੜੀ ਸੀਟੀ ਗਾਈਡੈਂਸ ਦੇ ਵਿੱਚ ਸੀਟੀ ਦੇ ਨਾਲ ਨਾਲ ਚੱਲਦੇ ਹੋਏ ਆਪਾਂ ਦਿੰਦੇ ਹਾਂ। ਉਹਦੇ 'ਚ ਸਾਡੇ ਸਾਡੇ ਕੋਲ ਡਾਕਟਰ ਸੁਸ਼ਾਂਤ ਬੱਬਰ ਨੇ ਇੱਥੇ, ਜਿਹੜੇ ਆਪ ਵੀ ਪੀਜੀਆਈ ਤੋਂ ਤੇ ਦਿੱਲੀ ਤੋਂ ਆਏ ਨੇ। ਤਾਂ it is more of team sir, team the requirement ਹੁੰਦੀ ਹੈ। ਹਸਪਤਾਲ ਹੈਗੇ ਆ ਦੋ ਤਿੰਨ ਹੈਗੇ, ਚੰਡੀਗੜ੍ਹ ਦੇ ਵਿੱਚ ਹੈਗੇ ਆ, ਮੋਹਾਲੀ ਦੇ ਵਿੱਚ ਹੈਗੇ ਆ, ਬਟ ਹਾਂ ਇਸ ਇਸ ਏਰੀਆ ਦੇ ਵਿੱਚ ਆਪਣੇ ਘੱਟ ਘੱਟ ਪ੍ਰੀ ਘੱਟ ਨੇ।
ਸਰ, ਫਿਰ ਹੁਣ ਬੱਚੀ ਜਦੋਂ ਇੱਥੋਂ ਜਾ ਰਹੀ ਹੈ, ਫਿਰ ਕਿੰਨੀਆਂ ਕੁ ਅੱਛੀਆਂ ਮੈਮਰੀਜ਼ ਲੈ ਕੇ ਜਾ ਰਹੀ ਹੈ? ਨਹੀਂ ਤਾਂ ਲੋਕ ਕਹਿੰਦੇ ਨੇ ਕਿ ਹਸਪਤਾਲ ਦੇ ਵਿੱਚੋਂ ਜੀ ਅਸੀਂ ਬੈਡ ਮੈਮਰੀਜ਼ ਲੈ ਕੇ ਜਾ ਰਹੀ। ਮੈਨੂੰ ਲੱਗਦਾ ਉਹ ਇੱਥੋਂ ਅੱਛੀਆਂ ਮੈਮਰੀਜ਼ ਲੈ ਕੇ ਜਾਏਗੀ।
ਮੈਂ ਉਮੀਦ ਕਰਦਾ ਜੀ, <laughs> ਮੈਂ ਉਮੀਦ ਕਰਦਾ ਕਿ ਉਹ ਅੱਛੀ ਮੈਮਰੀ ਲੈ ਕੇ ਜਾਊਗੀ। ਉਹ ਖੁਸ਼ ਹੈ, ਆਪਣੇ ਦਰਦ ਸੇ ਅ, ਦੂਰ ਹੈ, ਦਰਦ ਹੁਣ ਕੋਈ ਨਹੀਂ ਹੋ ਰਹੀ, ਹੁਣ ਵਾਪਸ ਤੁਰ ਰਹੀ ਹੈ। ਹੁਣ ਉਹਦੇ ਆਪਣੇ ਜਿਹੜੇ ਅੱਗੇ ਜ਼ਿੰਦਗੀ ਹੈ, I just hope ਕਿ ਉਹਦੇ ਲਈ ਵਧੀਆ ਹੋਵੇ। ਤੇ ਜਿਹੜਾ ਫੋਲੋ ਅਪ ਹੋਊਗਾ, ਮੈਂ ਉਹਨੂੰ ਬੁਲਾਉਂਗਾ ਤਾਂ ਨਹੀਂ, ਮੈਂ ਉਹ ਟੈਲੀਮੈਡੀਸਨ ਥਰੂ ਕਰੂੰਗਾ ਬੱਚੇ ਨੂੰ, ਪਰ ਹਾਂ।
अ, अंकल, आप भी साथ में आए हो। क्या कब से दिक्कत हो रही थी बच्ची को? आप फिर कैसे यहाँ संपर्क बना? बच्ची के परिवार में कौन कौन है?
मैं सबसे पहले अपने भाई डॉक्टर अनुभव शर्मा की शान में एक शेर कहूँगा कि डॉक्टर साहब, अपना तो काम है जलाते चलें चिराग, अपना तो काम है जलाते चलें चिराग, रास्ते में दोस्त या दुश्मन का घर मिले।
जी।
मैं बहुत प्राउड फील करता हूँ आपके चैनल से और डॉक्टर साहब के ज़रिए से। ये एक बड़ा लंबा मसला था, तकरीबन तीन साल से हम इस बच्ची को जो है दुआएं खिला रहे थे, लेकिन थोड़ी देर में आराम होता था, फिर दर्द होता था। बहरहाल करते करते हम बहुत दूर गए, यहाँ तक कि हम लोग अमृतसर में आ गए। फिर वहाँ से जब हमें क्लियर हुआ तो हमारे एक जानने वाले एक साहब थे, बड़े हमदर्द हैं, उनके ज़रिए से हम डॉक्टर साहब के पास पहुँचे। और अल्फाज तो नहीं है मेरे पास, आप तो समझ रहे, you know very well. बस हमें इस वक्त जो मेरी सोच, मेरी तमन्ना है कि मैं भी सबसे मिलना जुलना रहता है जैसे डॉक्टर साहब की तरह, तो मैं नहीं कह सकता, लेकिन हम इनसे रिक्वेस्ट ये करेंगे कि हमें एक रास्ता तो मिला आज, लेकिन हमारा ये रास्ता इतना पक्का हो जाए कि हमारे इलाके में बहुत गरीब बच्चे बच्चियाँ हैं, वो लोग अफोर्ड नहीं कर सकते। ये, ये सच है। पहाड़ी इलाका है और तालीम भी इतनी ज़्यादा नहीं है, फिर उनके पास कोई कारोबार बिजनेस भी नहीं है। तो इस वक्त मैं क्या, हमारा चेहरा आपको बता रहा, हम कितने खुश हैं। हमारी बेटी वापस जब अपने घर चल के जाएगी तो ये तो।
परिवार में कौन कौन है उस बेटी के?
इनके अबू जी हैं, उनकी तबीयत काफ़ी ख़राब रहती है, बीमार हैं बहुत ज़्यादा, और भाई हैं दो, एक बहन है और उनकी माता जी है साथ में।
जी, तो परिवार को खुशी तो हो रही होगी कि उनकी बेटी का ऑपरेशन हो गया।
इस खुशी का इजहार तो आप मेरे चेहरे और मेरी आंखों के अंदर से पानी आ रहा है, तो मैं क्या बताऊं, ये तो मैं तो भगवान नहीं कहूँगा इनको, लेकिन ये इंसानियत के अलमबरदार हैं।
आप भी भावुक हो रहे हो। सर,
इंसानियत के अलमबरदार बहुत बड़ी बात होती है, इससे बड़ी, क्योंकि शायद एक शेर है कि मज़हब नहीं सिखाता आपस में बैर रखना, हिंदी है हम वतन है हिंदुस्तान हमारा। और फिर शायद गालिबन गुरु नानक जी महाराज ने कहा था कि अव्वल अल्लाह नूरो पाया, कुदरत दे सब बंदे, एक नूर थी सब पैदा कीते, कौन भले कौन मंदे। तो जनाब ये हमारे ये हमारे मैं कहूँगा कि अरबी में कहेंगे क़ल्ब, ये हमारे हार्ट, हमारे दिल हैं डॉक्टर अनुभव शर्मा। मैं बहुत प्राउड फील करता हूँ, इनका बहुत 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 शुक्रिया।
ਡਾਕਟਰ ਸਾਹਿਬ, ਬਹੁਤ ਸਾਰੇ ਅਜਿਹੇ ਲੋਕ ਨੇ ਜਿਨ੍ਹਾਂ ਨੂੰ ਰਾਹ ਨਹੀਂ ਪਤਾ, ਪਿਛੜੇ ਪਿੰਡਾਂ ਦੇ ਵਿੱਚੋਂ ਨੇ, ਬਾਰਡਰ ਡਿਸਟ੍ਰਿਕਟਸ ਚੋਂ ਨੇ, ਉਹਨਾਂ ਨੂੰ ਰਾਹ ਨਹੀਂ ਪਤਾ। ਕਿਸ ਤਰ੍ਹਾਂ ਤੁਹਾਡੇ ਨਾਲ ਸੰਪਰਕ ਕਰਨ ਤੇ ਤੁਸੀਂ ਕਿਸ ਤਰ੍ਹਾਂ ਮਦਦ ਉਹਨਾਂ ਦੀ ਕਰ ਸਕਦੇ ਹੋ? ਕਿਉਂਕਿ ਅਜਿਹੇ ਪੇਸ਼ੈਂਟਸ ਭਰੇ ਪਏ ਨੇ ਦੁਨੀਆ ਦੇ ਵਿੱਚ, ਤੁਸੀਂ ਵੀ ਸਾਰਿਆਂ ਦੀ ਮਦਦ ਨਹੀਂ ਕਰ ਪਾਓਗੇ। ਕਿੰਨੀ ਕੁ ਕੋਸ਼ਿਸ਼ ਤੁਸੀਂ ਰੱਖਦੇ ਹੋ? ਕਿੱਦਾਂ ਤੁਹਾਡੇ ਨਾਲ ਸੰਪਰਕ ਕਰ ਸਕਦੇ ਨੇ?
ਸਰ, ਸਾਡੇ ਜਿਹੜੀ ਮੇਰੇ D M C, ਸਾਡਾ ਦਇਆਨੰਦ ਮੈਡੀਕਲ ਕਾਲਜ ਹੈ, ਇਹਦੀ ਜਿਹੜੀ ਵੈਬਸਾਈਟ ਹੈ, ਉਹਦੇ ਵਿੱਚ ਸਾਡਾ ਕੰਟੈਕਟ ਨੰਬਰ ਦਿੱਤਾ ਹੋਇਆ ਹੈ, ਸਾਡਾ ਈਮੇਲ ਆਈਡੀ ਦਿੱਤੀ ਹੋਈ ਹੈ ਤੇ ਅ, ਮੈਂ ਤੁਸੀਂ ਗੂਗਲ ਤੇ ਵੀ ਰੱਖੋਗੇ, ਸਾਡੇ ਸਾਡੀ ਵੈਬਸਾਈਟ ਬਹੁਤ ਵਧੀਆ D M C ਦੀ। ਤੁਸੀਂ ਉਹਦੇ ਥਰੂ ਜਦੋਂ ਮਰਜ਼ੀ, twenty four hours helpline service ਹੈ। ਜੇ ਮੇਰਾ ਨੰਬਰ ਨਹੀਂ ਵੀ ਮਿਲ ਰਿਹਾ ਤਾਂ ਹਸਪਤਾਲ ਦੇ ਨੰਬਰ ਤੁਸੀਂ ਕਹਿ ਸਕਦੇ ਹੋ ਤੇ it is easy sir. ਪਰ ਹਾਂ, ਡੈਫੀਨਿਟਲੀ ਸਰ, ਜਿਹੜੇ ਸਾਰਿਆਂ ਦੀ ਮਦਦ ਤਾਂ ਨਹੀਂ ਕਰ ਸਕਦੇ ਆਪਾਂ, ਪਰ ਜਿਨ੍ਹਾਂ ਦੀ ਵੀ ਹੋ ਸਕੇਗੀ ਐਟਲੀਸਟ। ਕਈ ਪ੍ਰੋਬਲਮ ਮੇਰੇ ਸਬਜੈਕਟਸ ਨਹੀਂ ਹੁੰਦੀਆਂ, ਠੀਕ ਹੈ, ਕੋਈ ਪੇਟ ਦੀ ਪ੍ਰੋਬਲਮ ਹੈ, ਉਹਦੀ ਪ੍ਰੋਬਲਮ ਹੈ। ਸਾਡੇ D M C ਦੇ ਵਿੱਚ ਅ, ਸਾਰੇ ਸਪੈਸ਼ਲਿਟੀਜ਼ ਦੀਆਂ ਬੈਸਟ ਤੋਂ ਬੈਸਟ ਡਾਕਟਰਸ ਨੇ। ਸਾਡੇ ਇੱਥੇ D M C ਦੀ ਆਪਣੀ ਐਨ ਜੀ ਓ ਫਾਊਂਡੇਸ਼ਨਸ ਨੇ, ਅ, ਜਿਹੜੀ ਕਿ ਆਪਾਂ ਕਦੇ ਵੀ ਉਹਨਾਂ ਨੂੰ ਰਿਕੁਐਸਟ ਕਰਕੇ, ਅ, ਸਹੀ ਰਸਤਾ ਦਿਖਾ ਕੇ, ਸਹੀ ਹੈਲਪ ਲੈ ਕੇ ਆਪਾਂ ਕਿਸੇ ਦੀ ਵੀ ਹੈਲਪ ਕਰ ਸਕਦੇ ਹਾਂ।
ਜੀ।
ਸਾਰੇ ਨਹੀਂ ਕਰ ਪਾਵਾਂਗੇ, ਪਰ ਜਿੰਨੇ ਵੀ ਕਰ ਸਕਦੇ ਹਾਂ, ਜ਼ਰੂਰ ਡੈਫੀਨਿਟਲੀ ਕਰਾਂਗੇ।
ਜੀ, ਬਹੁਤ ਬਹੁਤ ਧੰਨਵਾਦ ਜੀ। ਤਾਂ ਇਹ ਸਨ ਸਾਡੇ ਨਾਲ ਡਾਕਟਰ ਅਨੁਭਵ। ਅ, ਇਹਨਾਂ ਨੇ ਇੱਕ ਬੇਟੀ ਦਾ ਆਪਰੇਸ਼ਨ ਕੀਤਾ, ਪੈਸੇ ਨਹੀਂ ਸੀਗੇ ਤਾਂ ਸਾਰੇ ਪੈਸੇ ਖੁਦ ਜੁਟਾ ਕੇ ਉਸ ਬੱਚੀ ਦਾ ਆਪਰੇਸ਼ਨ ਕੀਤਾ ਤੇ ਉਹ ਹੁਣ ਖੁਦ ਆਪਣੇ ਪੈਰਾਂ ਤੇ ਉੱਠ ਕੇ ਚੱਲ ਕੇ ਆਪਣੇ ਘਰ ਜਾਏਗੀ। ਤਾਂ ਵਧੇਰੇ ਅਪਡੇਟਸ ਨਾਲ ਜੁੜੋ। ਲੁਧਿਆਣਾ ਤੋਂ ਸਨਮਜੀਤ ਸਿੰਘ, Jan Hetaishi. ਧੰਨਵਾਦ।